ਸਾਰੀ ਸਾਧ ਸੰਗਤ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਵੇਂ ਕਿ ਆਪਣਾ ਸਵਾਧਿਆਇ ਸਯਾਹਤੋ ਬਾਬਾ ਨਾਨਕ ਬੁੱਕ ਦਾ ਚੱਲ ਰਿਹਾ ਹੈ ਤੇ ਪ੍ਰਿਤਪਾਲ ਸਿੰਘ ਜੀ ਇਹਦੇ ਵਿੱਚ ਆਪਾਂ ਨੂੰ ਦੱਸ ਰਹੇ ਨੇ ਸਾਰੇ ਇਸਲਾਮ ਦੇ ਬਾਰੇ ਦੇ ਵਿੱਚ, ਕੁਰਾਨ ਦੇ ਬਾਰੇ ਵਿੱਚ ਕਿ ਕੀ ਲਿਖਿਆ ਹੋਇਆ ਹੈ। ਤੇ ਅੱਜ ਉਹ ਆਪਾਂ ਦੱਸ ਰਹੇ ਨੇ ਰਸੂਲ ਤੇ ਨਬੀ ਦੇ ਵਿੱਚ ਫਰਕ ਕੀ ਹੁੰਦਾ ਹੈ। ਆਓ ਆਪਾਂ ਹੁਣ ਜਾਣੀਏ। ਕਹਿੰਦੇ ਰਸੂਲ ਦੇ ਜਿਹੜੇ ਸ਼ਬਦੀ ਅਰਥ ਨੇ ਭੇਜਿਆ ਹੋਇਆ ਤੇ ਨਬੀ ਦੇ ਅਰਥ ਨੇ ਖਬਰ ਦੇਣ ਵਾਲਾ ਜਾਂ ਉੱਚ ਮਰਤਬੇ ਵਾਲਾ। ਸਧਾਰਨ ਰੂਪ ਚ ਕਹਿੰਦੇ ਇਹਨਾਂ ਦੋਹਾਂ ਦੇ ਸ਼ਬਦਾਂ ਨੂੰ ਇੱਕ ਹੀ ਸਮਝਿਆ ਜਾਂਦਾ ਹੈ। ਇਹਨਾਂ ਦੇ ਵਿੱਚ ਕੋਈ ਬਹੁਤਾ ਫਰਕ ਸਾਨੂੰ ਮਹਿਸੂਸ ਨਹੀਂ ਹੁੰਦਾ। ਅਸਲ 'ਚ ਕਹਿੰਦੇ ਦੋਵੇਂ ਹੀ ਪੈਗੰਬਰ ਨੇ, ਪਰ ਰਸੂਲ ਤੇ ਨਬੀ 'ਚ ਥੋੜਾ ਜਿਹਾ ਅੰਤਰ ਹੈ। ਇਹ ਗੱਲ ਕਹਿੰਦੇ ਹੋਰ ਵੀ ਸਪਸ਼ਟ ਹੋ ਜਾਂਦੀ ਹੈ ਜਦੋਂ ਹਦੀਸ ਦੇ ਅਨੁਸਾਰ ਅੱਲਾ ਦੇ ਰਸੂਲ ਤੋਂ ਸੰਸਾਰ ਦੇ ਰਸੂਲਾਂ ਦੀ ਕੁੱਲ ਗਿਣਤੀ ਪੁੱਛੀ ਗਈ ਤਾਂ ਉਹਨਾਂ ਨੇ 313 ਜਾਂ 315 ਦੱਸੀ। ਤੇ ਜਦੋਂ ਕਹਿੰਦੇ ਸੰਸਾਰ ਦੇ ਨਬੀਆਂ ਦੀ ਗਿਣਤੀ ਪੁੱਛੀ ਗਈ ਤਾਂ ਉਹਨਾਂ ਨੇ 1,24,000 ਦੱਸੀ। ਇਸ ਤਰ੍ਹਾਂ ਕਹਿੰਦੇ ਰਸੂਲ ਜਿਹੜੇ ਨੇ ਉਹ ਪੈਗੰਬਰ ਨੇ ਜਿਹਨੂੰ ਅੱਲਾ ਵੱਲੋਂ ਨਵੀਂ ਸ਼ਰੀਅਤ, ਮਤਲਬ ਧਰਮ ਵਿਧਾਨ ਤੇ ਕਿਤਾਬ ਦਿੱਤੀ ਗਈ ਹੋਵੇ। ਦੂਜੇ ਪਾਸੇ ਹਰੇਕ ਪੈਗੰਬਰ ਨੂੰ ਨਬੀ ਆਖਦੇ ਨੇ, ਭਾਵੇਂ ਉਹਨੂੰ ਨਵੀਂ ਕਿਤਾਬ ਤੇ ਸ਼ਰੀਅਤ ਮਿਲੀ ਹੋਵੇ ਜਾਂ ਉਹਨੂੰ ਪਹਿਲੀ ਭੇਜੀ ਕਿਤਾਬ ਤੇ ਸ਼ਰੀਅਤ ਉੱਤੇ ਹੀ ਲੋਕਾਂ ਨੂੰ ਚਲਾਉਣ ਦਾ ਕੰਮ ਸਪਸ਼ਟ ਸੌਂਪਿਆ ਗਿਆ ਹੋਵੇ। ਇਸ ਤਰ੍ਹਾਂ ਕਹਿੰਦੇ ਰਸੂਲ ਸ਼ਬਦ ਨਬੀ ਸ਼ਬਦ ਨਾਲੋਂ ਜ਼ਿਆਦਾ ਮਹੱਤਤਾ ਪ੍ਰਗਟ ਕਰਦਾ ਹੈ। ਨਬੀਆਂ ਨਾਲੋਂ ਇਹਨੂੰ ਵਧੇਰੇ ਪਦਵੀ ਕਹਿੰਦੇ ਪ੍ਰਦਾਨ ਕੀਤੀ ਗਈ ਹੈ। ਹਰੇਕ ਜਿਹੜਾ ਰਸੂਲ ਹੈ ਉਹ ਨਬੀ ਵੀ ਹੁੰਦਾ ਹੈ, ਪਰ ਹਰੇਕ ਨਬੀ ਰਸੂਲ ਨਹੀਂ ਹੁੰਦਾ। ਖੁਦਾ ਦੇ ਰਸੂਲ ਜਾਂ ਨਬੀ ਯਾਨੀ ਪੈਗੰਬਰ ਸੰਸਾਰ ਦੇ ਭਿੰਨ-ਭਿੰਨ ਭਾਗਾਂ 'ਚ ਹਰ ਸਮੇਂ 'ਚ ਆਏ ਨੇ। ਉਹਨਾਂ ਦੀ ਬਹੁਤ ਵੱਡੀ ਗਿਣਤੀ ਹੈ, ਜਿਨ੍ਹਾਂ 'ਚੋਂ ਅਸੀਂ ਕੁਝ ਕੁ ਦੇ ਨਾਵਾਂ ਤੋਂ ਹੀ ਜਾਣੂ ਹਾਂ। ਸਾਰੇ ਪੈਗੰਬਰਾਂ ਦੀਆਂ ਮੌਲਿਕ ਤੇ ਪ੍ਰਮੁੱਖ ਜਿਹੜੀਆਂ ਸਿੱਖਿਆਵਾਂ ਨੇ ਉਹ ਇੱਕੋ ਜਿਹੀਆਂ ਰਹੀਆਂ ਨੇ। ਅੱਲਾ 'ਚ ਕਹਿੰਦੇ ਅਟਲ ਵਿਸ਼ਵਾਸ ਰੱਖਣ ਵਾਲੇ ਮੁਸਲਿਮ ਲਈ ਇਹ ਬਹੁਤ ਲਾਜ਼ਮੀ ਹੈ ਕਿ ਉਹ ਸਾਰੇ ਨਬੀਆਂ ਤੇ ਈਮਾਨ ਲਿਆਵੇ ਤੇ ਉਹਨਾਂ ਪ੍ਰਤੀ ਆਪਣੇ ਦਿਲ 'ਚ ਸ਼ਰਧਾ ਤੇ ਪ੍ਰੇਮ ਰੱਖੇ। ਹੁਣ ਅੱਗੇ ਦੱਸਦੇ ਨੇ ਉਹ ਜ਼ਕਾਤ ਤੇ ਨੇਕ ਤੇ ਸ਼ੁਭ ਕੰਮ। ਜ਼ਕਾਤ ਕਹਿੰਦੇ ਉਹ ਨਿਯਤ ਧਨ ਹੈ ਜੋ ਇੱਕ ਵਿਅਕਤੀ ਆਪਣੀ ਮਰਜ਼ੀ ਨਾਲ ਆਪਣੀ ਕਮਾਈ ਤੇ ਮਾਲ ਚੋਂ ਕੱਢ ਕੇ ਅੱਲਾ ਦੇ ਦੱਸੇ ਹੋਏ ਸ਼ੁਭ ਕੰਮਾਂ ਤੇ ਖਰਚ ਕਰਦਾ ਹੈ। ਇਹ ਕਹਿੰਦੇ ਇੱਕ ਤਰ੍ਹਾਂ ਅੱਲਾ ਦੀ ਇਬਾਦਤ ਹੈ, ਜਿਸ ਰਾਹੀਂ ਉਹ ਵਿਅਕਤੀ ਆਪਣੀ ਆਤਮਾ ਦੀ ਸ਼ੁੱਧੀ ਕਰਦਾ ਹੈ। ਇਸਲਾਮ ਦੇ ਵਿੱਚ ਜ਼ਕਾਤ ਦੇਣ ਦੀ ਬਹੁਤ ਮਹਾਨਤਾ ਹੈ। ਕੁਰਾਨ ਦੇ ਅਨੁਸਾਰ ਨੇਕ ਤੇ ਸ਼ੁਭ ਕੰਮ ਉਹ ਨੇ ਜਿਨ੍ਹਾਂ ਦੇ ਕਰਨ ਨਾਲ ਮਨੁੱਖ ਅੱਲਾਹ ਤਾਲਾ ਦੀ ਨਾਰਾਜ਼ਗੀ ਤੋਂ ਬਚ ਜਾਂਦਾ ਹੈ।
ਸਰਵ ਸ਼ਕਤੀਮਾਨ ਇੱਕੋ ਇੱਕ ਅੱਲਾ ਨੂੰ, ਆਖਰਤ ਦੇ ਦਿਹਾੜੇ ਨੂੰ, ਅੱਲਾ ਦੀ ਉਤਾਰੀ ਹੋਈ ਕਿਤਾਬ ਨੂੰ, ਫਰਿਸ਼ਤਿਆਂ ਤੇ ਅੱਲਾ ਦੇ ਪੈਗੰਬਰਾਂ ਨੂੰ ਦ੍ਰਿੜਤਾ ਨਾਲ ਦਿਲੋਂ ਮੰਨਣਾ ਤੇ ਉਹਨਾਂ ਦੇ ਦਰਸਾਏ ਰਾਹ ਤੇ ਚੱਲਣਾ ਨੇਕ ਤੇ ਸ਼ੁਭ ਕੰਮਾਂ ਦੇ ਵਿੱਚ ਆਉਂਦਾ ਹੈ। ਇਸੇ ਤਰ੍ਹਾਂ ਕਦੇ ਅੱਲਾ ਦੀ ਮੁਹੱਬਤ 'ਚ ਆਪਣਾ ਮਨਪਸੰਦ ਮਾਲ ਰਿਸ਼ਤੇਦਾਰਾਂ, ਯਤੀਮਾਂ, ਮੁਥਾਜਾਂ ਤੇ ਮੁਸਾਫਰਾਂ ਉੱਤੇ ਤੇ ਸਹਾਇਤਾ ਲਈ ਹੱਥ ਅੱਡਣ ਵਾਲਿਆਂ ਤੇ ਗੁਲਾਮਾਂ ਦੀ ਰਿਹਾਈ ਦੇ ਉੱਤੇ ਖਰਚਾ ਕਰਨਾ, ਇਹ ਵੀ ਨੇਕ ਤੇ ਸ਼ੁਭ ਕੰਮ ਨੇ। ਅੱਲਾ ਦੀ ਨਜ਼ਰ 'ਚ ਕਹਿੰਦੇ ਉਹ ਮਨੁੱਖ ਨੇਕ ਹੈ ਜੋ ਆਪਣੇ ਪ੍ਰਣ ਨੂੰ ਪੂਰਾ ਕਰਨ, ਵਿਸ਼ਵਾਸਘਾਤੀ ਨਾ ਹੋਣ ਤੇ ਕੜਾਈ ਤੇ ਕਸ਼ਟ ਦੇ ਸਮੇਂ ਤੇ ਸੱਚਾਈ ਤੇ ਕੂੜ ਦੀ ਜੰਗ 'ਚ ਸਬਰ ਤੋਂ ਕੰਮ ਲੈਣ ਤੇ ਸਦਾ ਰੱਬ ਦਾ ਡਰ ਭੈ ਮੰਨਣ, ਨਮਾਜ਼ ਕਾਇਮ ਕਰਨ ਤੇ ਜ਼ਕਾਤ ਦੇਣ। ਤਾਂ ਇਸ ਤਰ੍ਹਾਂ ਸਾਧ ਸੰਗਤ ਜੀ, ਅੱਜ ਆਪਾਂ ਇਹ ਜਾਣਿਆ ਕਿ ਰਸੂਲ ਤੇ ਨਬੀ ਦੇ ਵਿੱਚ ਕੀ ਫਰਕ ਹੁੰਦਾ ਹੈ ਤੇ ਜ਼ਕਾਤ ਕਿਹਨੂੰ ਕਿਹਾ ਜਾਂਦਾ ਹੈ। ਉਮੀਦ ਕਰਦੀ ਹਾਂ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਊਗੀ। ਜਲਦੀ ਹੀ ਫੇਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਾਰਿਆਂ ਨੂੰ ਇੱਕ ਵਾਰ ਫੇਰ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।